ਪੰਜਾਬੀ ਦੇ ਨਾਮਵਰ ਗਾਇਕ ਅਤੇ ਅਦਾਕਾਰ babbu maan ਦੀ ਮੁੱਖ ਭੂਮਿਕਾ ਵਾਲੀ ਇੱਕ ਨਵੀਂ ਫਿਲਮ ਇਨ੍ਹੀਂ ਦਿਨੀਂ ਕਾਫੀ ਸੁਰਖੀਆਂ ਵਿੱਚ ਚੱਲ ਰਹੀ ਹੈ ਅਤੇ ਇਸ ਫਿਲਮ ਦੇ ਨਾਂ ਦੇ ਕਰਕੇ ਇੱਕ ਹੋਰ ਕਿਰਦਾਰ ਦਾ ਵੀ ਸਮੁੱਚੇ ਪੰਜਾਬ ਵਿੱਚ ਕਾਫੀ ਜ਼ਿਕਰ ਹੋਣ ਲੱਗ ਪਿਆ ਹੈ ਅਤੇ ਇਹ ਨਾਂ ਹੈ ਸੁੱਚਾ ਸੂਰਮਾ ਅਤੇ ਇਸੇ ਨਾਂ ਉੱਤੇ babbu maan ਦੀ ਇਹ ਨਵੀਂ ਫਿਲਮ ਆ ਰਹੀ ਹੈ। ਹੁਣ ਇਸ ਨਾਂ ਦੇ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੇ ਲੋਕੀ ਅਤੇ ਖਾਸ ਕਰ ਨੌਜਵਾਨ ਪੀੜ੍ਹੀ ਕਾਫੀ ਉਤਸੁਕ ਨਜ਼ਰ ਆਉਂਦੀ ਹੈ ਕਿ ਸੁੱਚਾ ਸੂਰਮਾ ਕੌਣ ਸੀ, ਕਿਹੜੇ ਪਿੰਡ ਨਾਲ ਸੰਬੰਧਿਤ ਸੀ ਅਤੇ ਉਸ ਦੇ ਨਾਲ ਜੁੜਦੇ ਇਤਿਹਾਸ ਦੇ ਕਿਹੜੇ ਵਾਕਿਆਤ ਨੇ ਜਿਨ੍ਹਾਂ ਨੂੰ ਲੈ ਕੇ ਇਸ ਫਿਲਮ ਦਾ ਨਿਰਮਾਣ ਕੀਤਾ ਗਿਆ। ਲੋਕੀ ਇੰਟਰਨੈਟ ਉੱਤੇ ਵੀ ਸੁੱਚਾ ਸੂਰਮਾ ਬਾਰੇ ਜਾਣਕਾਰੀ ਹਾਸਲ ਕਰਦੇ ਹੋਏ ਨਜ਼ਰ ਆਉਂਦੇ ਨੇ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ ਆਓ ਜਾਣਦੇ ਹਾਂ ਕੌਣ ਸੀ ਸੁੱਚਾ ਸੂਰਮਾ, ਜਿਸ ਬਾਰੇ ਇਹ ਨਵੀਂ ਫਿਲਮ ਬਣੀ ਹੈ। ਪੰਜਾਬ ਦੇ ਮਾਲਵਾ ਇਲਾਕੇ ਵਿੱਚ ਭੀਖੀ ਕਸਬੇ ਦੇ ਨਾਲ ਲੱਗਦਾ ਇੱਕ ਪਿੰਡ ਸਮਾਉਂ ਕਿਸੇ ਸਮੇਂ ਸੁੱਚੇ ਅਤੇ ਘੁੱਕਰ ਦੀ ਯਾਰੀ ਲਈ ਮਸ਼ਹੂਰ ਹੋਇਆ ਸੀ, ਪਰ ਸਮੇਂ ਦੇ ਨਾਲ-ਨਾਲ ਘੁੱਕਰ ਅਤੇ ਸੁੱਚੇ ਦੇ ਰਿਸ਼ਤੇ ਵਿੱਚ ਵੀ ਤਰੇੜ ਆਈ ਅਤੇ ਇਸ ਦੋਸਤੀ ਨੂੰ ਦੁਸ਼ਮਣੀ ਵਿੱਚ ਬਦਲਣ ਲੱਗਿਆਂ ਵੀ ਜ਼ਿਆਦਾ ਸਮਾਂ ਨਹੀਂ ਸੀ ਲੱਗਿਆ। ਘੁੱਕਰ ਅਤੇ ਸੁੱਚੇ ਦੀ ਦੁਸ਼ਮਣੀ ਅਤੇ ਦੋਵਾਂ ਦਰਮਿਆਨ ਅੱਗੇ ਜਾ ਕੇ ਜੋ ਕੁਝ ਵੀ ਹੁੰਦਾ ਹੈ, ਉਸ ਕਿੱਸੇ ਨੂੰ ਕਈ ਕਿੱਸਾਕਾਰਾਂ ਨੇ ਵੀ ਖੂਬ ਗਾਇਆ ਹੈ। ਦਰਅਸਲ ਪੰਜਾਬ ਦਾ ਇਤਿਹਾਸ ਨਾਬਰੀ ਅਤੇ ਬਾਗੀ ਸੁਭਾਅ ਦੇ ਨਾਲ ਲਬਰੇਜ਼ ਹੈ। ਸੱਭਿਆਚਾਰ ਮੁੱਢ ਕਦੀਮ ਤੋਂ ਹੀ ਅਣਖ ਖਾਤਰ ਹਥਿਆਰ ਚੁੱਕਣ ਵਾਲੇ ਵਿਅਕਤੀਆਂ ਨੂੰ ਵਡਿਆਉਂਦਾ ਰਿਹਾ ਅਤੇ ਲੋਕ ਗੀਤਾਂ ਰਾਹੀਂ ਵੀ ਪੇਸ਼ ਕਰਦਾ ਰਿਹਾ। ਇਸੇ ਕਰਕੇ ਪਿਛਲੀ ਇੱਕ ਸਦੀ ਤੋਂ ਸੁੱਚੇ ਸੂਰਮੇ ਦੀਆਂ ਵਾਰਾਂ ਅਤੇ ਉਸ ਦੀ ਬਹਾਦਰੀ ਦੇ ਕਿੱਸੇ ਵੀ ਲੋਕਾਂ ਦੀ ਜ਼ੁਬਾਨ ਉੱਤੇ ਚੜ੍ਹੇ ਹੋਏ ਨੇ। ਸੁੱਚੇ ਸੂਰਮੇ ਦੀ ਦਲੇਰੀ ਦੇ ਗੀਤ ਮਰਹੂਮ ਗਾਇਕ ਕੁਲਦੀਪ ਮਾਣਕ ਅਤੇ ਮੁਹੰਮਦ ਸਦੀਕ ਦੇ ਹਰ ਅਖਾੜੇ ਦਾ ਵੀ ਅਨਿੱਖੜਵਾਂ ਹਿੱਸਾ ਰਹੇ ਨੇ। ਸੁੱਚਾ ਸੂਰਮਾ ਵੀ ਪੰਜਾਬ ਦੇ ਉਹਨਾਂ ਲੋਕ ਨਾਇਕਾਂ ਵਿੱਚੋਂ ਹੈ ਜਿਨ੍ਹਾਂ ਨੇ ਅਣਖ ਦੀ ਖਾਤਰ ਹਥਿਆਰ ਤਾਂ ਚੁੱਕੇ, ਪਰ ਜੀਵਨ ਭਰ ਨਾ ਕਦੇ ਡਾਕਾ ਮਾਰਿਆ ਅਤੇ ਨਾ ਹੀ ਲੁੱਟਾਂ ਖੋਹਾਂ ਕੀਤੀਆਂ। ਇਹ ਵੀ ਜਾਣਕਾਰੀ ਮਿਲਦੀ ਹੈ ਕਿ ਦੇਸ਼ ਅੰਦਰ ਅੰਗਰੇਜ਼ ਹਕੂਮਤ ਸਮੇਂ ਫੌਜ ਵਿੱਚ ਵੀ ਸੁੱਚਾ ਸੂਰਮਾ ਨੇ ਸੇਵਾ ਨਿਭਾਈ ਅਤੇ ਉੱਥੇ ਵੀ ਉਸ ਦੀ ਬਹਾਦਰੀ ਦੇ ਕਿੱਸੇ ਦੂਰ ਦੂਰ ਤੱਕ ਸੁਣੇ ਜਾਂਦੇ ਸਨ। ਸੁੱਚੇ ਦੇ ਨਾਂ ਦੇ ਨਾਲ ਸੂਰਮਾ ਲਫ਼ਜ਼ ਕਿਉਂ ਜੁੜਿਆ, ਇਸ ਬਾਰੇ ਵੀ ਪਿੰਡ ਦੇ ਬਜ਼ੁਰਗ ਦੱਸਦੇ ਨੇ ਕਿ ਪਹਿਲਾਂ ਇੱਕ ਫੌਜੀ ਅਫਸਰ ਦੇ ਬੱਚਿਆਂ ਨੂੰ ਅੱਗ ਵਿੱਚੋਂ ਬਚਾਉਣ ਅਤੇ ਫਿਰ ਬੁੱਚੜਾਂ ਤੋਂ ਗਊਆਂ ਬਚਾਉਣ ਕਾਰਨ ਹੀ ਸੁੱਚੇ ਨੂੰ ਇਲਾਕੇ ਦੇ ਲੋਕਾਂ ਨੇ ਸੁੱਚਾ ਸੂਰਮਾ ਕਹਿਣਾ ਸ਼ੁਰੂ ਕਰ ਦਿੱਤਾ ਸੀ।
ਗਊਆਂ ਬਚਾਉਣ ਵਾਲੀ ਘਟਨਾ ਤੋਂ ਬਾਅਦ ਫਰਾਰ ਹੋਇਆ ਸੁੱਚਾ ਸੂਰਮਾ ਕਿਸੇ ਮੁਖਬਰੀ ਕਾਰਨ ਪੁਲਿਸ ਨੇ ਫੜ ਲਿਆ ਸੀ। ਇਹ ਵੀ ਪਤਾ ਲੱਗਦਾ ਹੈ ਕਿ ਸੁੱਚੇ ਵੱਲੋਂ ਗਊਆਂ ਛੁਡਾਉਣ ਅਤੇ ਫੌਜੀ ਅਫਸਰ ਦੇ ਬੱਚੇ ਬਚਾਉਣ ਵਾਲੇ ਕਾਰਨਾਮੇ ਤੋਂ ਪ੍ਰਭਾਵਿਤ ਹੋ ਕੇ ਪਟਿਆਲਾ ਰਿਆਸਤ ਦੇ ਮਹਾਰਾਜਾ ਭੁਪਿੰਦਰ ਸਿੰਘ ਨੇ ਸੁੱਚੇ ਨੂੰ ਸਖਤ ਚੇਤਾਵਨੀ ਦੇ ਕੇ ਬਰੀ ਕਰ ਦਿੱਤਾ ਸੀ ਅਤੇ ਬਰੀ ਹੋਣ ਤੋਂ ਬਾਅਦ ਸੁੱਚਾ ਪਿੰਡ ਵਿੱਚ ਖੇਤੀ ਵੀ ਕਰਨ ਲੱਗ ਪਿਆ ਸੀ। ਇਸ ਦੇ ਬਾਵਜੂਦ ਹਾਲਾਤ ਨੇ ਸੁੱਚੇ ਸੂਰਮੇ ਦਾ ਪਿੱਛਾ ਨਹੀਂ ਸੀ ਛੱਡਿਆ ਅਤੇ ਇੱਕ ਹੋਰ ਕਤਲ ਕੇਸ ਵਿੱਚ ਸੁੱਚੇ ਸੂਰਮੇ ਨੂੰ ਫਾਂਸੀ ਦੀ ਸਜ਼ਾ ਦੇ ਦਿੱਤੀ ਗਈ ਸੀ। ਸੰਨ ਉੱਨੀ ਸੌ ਸੱਤ ਅੱਠ ਦੇ ਸਮੇਂ ਦੌਰਾਨ ਉਸ ਸਮੇਂ ਦੀ ਹਕੂਮਤ ਨੇ ਸੁੱਚੇ ਨੂੰ ਉਸ ਦੇ ਨਾਨਕੇ ਪਿੰਡ ਗਹਿਰੀ ਭਾਗੀ ਵਿੱਚ ਜੰਡ ਦੇ ਦਰਖਤ ਨਾਲ ਫਾਹੇ ਲਟਕਾ ਦਿੱਤਾ ਸੀ। ਹਾਲਾਂਕਿ ਇਸ ਦੇ ਨਾਲ ਨਾਲ ਕਈ ਹੋਰ ਗੱਲਾਂ ਵੀ ਸੁਣੀਆਂ ਜਾਂਦੀਆਂ ਨੇ, ਕਿਉਂਕਿ ਕੁਝ ਬਜ਼ੁਰਗਾਂ ਦਾ ਇਹ ਵੀ ਕਹਿਣਾ ਹੈ ਕਿ ਸੁੱਚਾ ਸੂਰਮਾ ਨੱਬੇ ਸਾਲ ਦੀ ਉਮਰ ਭੋਗ ਕੇ ਸੰਨ ਉੱਨੀ ਸੌ ਪੈਂਹਠ ਛਿਆਹਠ ਦੇ ਲਾਗੇ ਕੁਦਰਤੀ ਤੌਰ 'ਤੇ ਇਸ ਜਹਾਨ ਤੋਂ ਰੁਖਸਤ ਹੋਇਆ ਸੀ। ਸਮਾਓ ਪਿੰਡ ਦੇ ਲੋਕ ਸੁੱਚੇ ਸੂਰਮੇ ਨੂੰ ਸਤਿਕਾਰ ਵਜੋਂ ਬਾਬਾ ਸੁੱਚਾ ਸਿੰਘ ਸੂਰਮਾ ਵੀ ਕਹਿੰਦੇ ਨੇ। ਪਿੰਡ ਵਿੱਚ ਉਸ ਦੀ ਯਾਦਗਾਰ ਵੀ ਬਣੀ ਹੋਈ ਹੈ ਅਤੇ ਹੁਣ ਵੀ ਉਸ ਪਿੰਡ ਦੇ ਲੋਕੀ ਸੁੱਚੇ ਸੂਰਮੇ ਨੂੰ ਚੇਤਿਆਂ ਵਿੱਚ ਵਸਾ ਕੇ ਰੱਖਦੇ ਨੇ।